ਅਮਰੀਕਾ ਦੇ ਵਿੱਚ ਇੱਕ ਆਪਣੇ ਪੰਜਾਬੀ ਦੀ ਕਰਤੂਤ ਕਰਕੇ ਕਿੰਨੇ ਹੀ ਪੰਜਾਬੀਆਂ ਦੇ ਹੁਣ ਸੁਪਨੇ ਟੁੱਟਣਗੇ, ਕਿੰਨੇ ਹੀ ਪੰਜਾਬੀਆਂ ਦੀਆਂ ਹੁਣ ਸਿਟੀਜ਼ਨਸ਼ਿਪਾਂ ਕੈਂਸਲ ਹੋਣਗੀਆਂ, Green Card ਵੀ ਖੋਹੇ ਜਾਣਗੇ ਤੇ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਕਿ ਇੱਕ ਪੰਜਾਬੀ ਦੀ ਕਰਤੂਤ ਕਰਕੇ ਇਹ ਸਾਰੇ ਦੇ ਸਾਰੇ ਜਿੰਨਾ ਲੋਕਾਂ ਨੇ ਵੀ ਦੂਜੇ ਤੀਜੇ ਰਸਤਿਆਂ ਦੇ ਜ਼ਰੀਏ ਇੱਥੇ Green Card, ਇੱਥੇ ਸਿਟੀਜ਼ਨਸ਼ਿਪਾਂ ਲਿੱਤੀਆਂ ਸੀਗੀਆਂ, ਹੁਣ ਉਹ ਸਾਰੇ ਲੋਕਾਂ ਨੂੰ ਫਸਾ ਦਿੱਤਾ। ਜੀ ਹਾਂਜੀ, ਆਪਾਂ ਪਿੱਛੇ ਜਿਹੇ ਵੀ ਇੱਕ ਨਿਊਜ਼ ਕੀਤੀ ਸੀਗੀ ਤੇ ਅੱਜ ਇਸੇ ਦੀ ਵਜ੍ਹਾ ਤੋਂ ਬਹੁਤ ਹੀ ਭਰਾਵਾਂ ਦੇ ਸਿਰਾਂ ਦੇ ਉੱਪਰ ਤਲਵਾਰ ਲਮਕ ਰਹੀ ਆ ਕਿ ਹੁਣ ਉਹਨਾਂ ਦੀ ਸਿਟੀਜ਼ਨਸ਼ਿਪ ਵੀ ਜਾਏਗੀ ਤੇ ਨਾਲ ਨਾਲ ਜਿਹੜੇ Green Card ਹੋਲਡਰ ਆ, ਉਹਨਾਂ ਦੇ ਉੱਪਰ ਵੀ ਖਤਰਾ ਮੰਡਰਾ ਰਿਹਾ। ਤੇ ਇੱਕ ਗੁਰਮੀਤ ਸਿੰਘ ਦੀ ਗੱਲ ਕਰਦੇ, ਜਿਹੜਾ ਟੈਕਸੀ ਡਰਾਈਵਰ ਸੀਗਾ, ਤੇ ਇਹਦੀ ਹੁਣ ਨਾਗਰਿਕਤਾ ਜਿਹੜੀ ਰਿਵੋਕ ਹੋਣੀ ਆ ਤੇ ਟਰੰਪ ਦੇ ਆਦੇਸ਼ਾਂ ਦੇ ਉੱਪਰ ਪੱਕੀ ਮੋਹਰ ਲੱਗ ਜਾਣੀ ਆ। ਤੁਹਾਨੂੰ ਪਤਾ ਹੀ ਹੈ ਕਿ ਟਰੰਪ ਤਾਂ ਇਦਾਂ ਦੇ ਬਹਾਨੇ ਲੱਭਦਾ ਹੀ ਲੱਭਦਾ ਔਰ ਉਹ ਇਦਾਂ ਦਾ ਮੌਕਾ ਕਦੇ ਵੀ ਨਹੀਂ ਛੱਡਦਾ। ਔਰ ਟਰੰਪ ਦਾ ਇੱਕ ਵਾਰ ਕਰਨ ਦਾ ਇਹ ਵੀ ਤਰੀਕਾ ਕਿ ਇੱਕ ਬੰਦਾ ਗਲਤੀ ਕਰਦਾ, ਸਜ਼ਾ ਉਹਦੀ ਸਭ ਨੂੰ ਦਿੰਦਾ ਹੈ। ਸੋ ਉਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਨਸਾਨ ਨੇ ਟੈਕਸੀ ਡਰਾਈਵਿੰਗ ਦਾ ਕੰਮ ਕਰਦਾ ਸੀਗਾ, ਟੈਕਸੀ ਚਲਾਉਂਦਾ ਸੀਗਾ ਉਬਰ ਦਾ। ਸੋ ਇੱਕ ਔਰਤ ਨੂੰ ਗੱਡੀ ਦੇ ਵਿੱਚ ਬਿਠਾਇਆ, ਰਾਈਡ ਤੇ ਲੈ ਕੇ ਗਿਆ, ਉਹ ਸੋ ਗਈ ਪਿੱਛੇ ਬੈਠੀ ਜਾਂ ਤੋਂ ਪੀਤੀ ਖਾਧੀ ਹੋਣੀ ਆ ਉਸ ਦੀ ਵੀ, ਔਰ ਉਹਨੂੰ ਇਕਾਂਤ ਜਗ੍ਹਾ ਤੇ ਜਾ ਕੇ ਉਹਦੇ ਨਾਲ ਇਹਨੇ ਰੇਪ ਕੀਤਾ ਸੀਗਾ ਤੇ ਉਸਦੇ ਕੇਸ ਚੱਲਦਾ ਪਿਆ ਸੀਗਾ। ਔਰ ਇਸਨੇ ਉਸ ਤੋਂ ਬਾਅਦ ਆਪਣੀ ਸਿਟੀਜ਼ਨਸ਼ਿਪ ਵੀ ਲਿੱਤੀ ਆ ਤੇ ਉਹ ਕੇਸ ਦੇ ਬਾਰੇ ਦੱਸਿਆ ਹੀ ਨਹੀਂ, ਉਸ ਕੇਸ ਦੇ ਵਿੱਚ ਝੂਠ ਬੋਲਿਆ ਤੇ ਸਿਟੀਜ਼ਨਸ਼ਿਪ ਲੈਤੀ ਤੇ ਸਖਤੀ ਕੀਤੀ ਹੋਈ ਹੈ ਟਰੰਪ ਪ੍ਰਸ਼ਾਸਨ ਨੇ। ਤੁਹਾਨੂੰ ਲਗਾਤਾਰ ਇਹ ਕਹਿੰਦਾ ਆ ਰਿਹਾ, ਟਰੰਪ ਪ੍ਰਸ਼ਾਸਨ ਹਰ ਇੱਕ ਸਟੇਜ ਦੇ ਉੱਪਰ ਖੁੱਲ੍ਹੇਆਮ ਕਹਿੰਦਾ ਕਿ ਅਸੀਂ ਇੱਦਾਂ ਦੇ ਰਸਤੇ ਲੱਭ ਰਹੇ ਆ ਕਿ ਜਿਨ੍ਹਾਂ ਨੇ ਫਰਾਡ ਕੀਤੇ ਹੋਏ ਆ ਜਾਂ ਬਾਹਰੋਂ ਆ ਕੇ ਇੱਥੇ ਉਹਦੀਆਂ ਨਾਗਰਿਕਤਾ ਲੈ ਕੇ ਇੱਥੇ ਚੌੜੇ ਹੁੰਦੇ ਆ, ਗਲਤੀਆਂ ਤੇ ਗਲਤੀਆਂ ਕਰ ਰਹੇ ਆ ਕਿ ਸਾਡਾ ਹੁਣ ਕੋਈ ਕੁਝ ਵਿਗਾੜ ਨਹੀਂ ਸਕਦੇ, ਅਸੀਂ ਉਹਨਾਂ ਨੂੰ ਇੱਥੇ ਨੱਥ ਪਾਉਣੀ ਆ, ਉਹਨਾਂ ਨੂੰ ਇੱਥੇ ਉਹਨਾਂ ਦੀ ਡੀ ਨੈਚੁਰਲਾਈਜ਼ ਕਰਕੇ ਉਹਨਾਂ ਨੂੰ ਇੱਥੋਂ ਡਿਪੋਰਟ ਕਰਨਾ, ਜਿੰਨੇ ਵੀ ਇੱਥੇ ਕ੍ਰਿਮੀਨਲ ਆ ਸਾਰਿਆਂ ਨੂੰ ਸਾਡੀ ਕੰਟਰੀ ਚੋਂ ਕੱਢਣਾ। ਸੋ ਹਰ ਇੱਕ ਪਾਸੇ ਉਹ ਸ਼ਰੇਆਮ ਖੁੱਲ੍ਹੇਆਮ ਕਹਿ ਰਿਹਾ। ਸੋ ਇਸ ਤਰ੍ਹਾਂ ਦੇ ਜਦੋਂ ਕੇਸ ਸਾਹਮਣੇ ਆ ਜਾਂਦੇ ਆ, ਸੋ ਉਹਦੀਆਂ ਗੱਲਾਂ ਦੇ ਉੱਪਰ ਪੱਕੀ ਮੋਹਰ ਲੱਗ ਜਾਂਦੀ ਆ ਤੇ ਲੋਕਾਂ ਨੂੰ ਕੰਮ ਕਰਨ ਦਾ ਔਰ ਹੋਰ ਲੋਕਾਂ ਨੂੰ ਜਿਹੜੇ ਇਸ ਗੱਲਾਂ ਦਾ ਜਵਾਬ ਦਿੰਦੇ ਆ ਜਾਂ ਵਿਰੋਧ ਕਰਦੇ ਆ, ਤਾਂ ਟਰੰਪ ਪ੍ਰਸ਼ਾਸਨ ਨੂੰ ਡਿਫੈਂਡ ਕਰਨ ਦੇ ਵਿੱਚ ਮੌਕਾ ਮਿਲ ਜਾਂਦਾ, ਜਾਂ ਇਹਨਾਂ ਨੂੰ ਕਾਨਫਰੰਸਾਂ ਦੇ ਵਿੱਚ ਅਗਰ ਪੱਤਰਕਾਰ ਕੋਈ ਸਵਾਲ ਪੁੱਛਦਾ ਤਾਂ ਉੱਥੇ ਇਹਨਾਂ ਨੂੰ ਇਦਾਂ ਦੀ ਉਦਾਹਰਨਾਂ ਦੇਣ ਦਾ ਮੌਕਾ ਮਿਲ ਜਾਂਦਾ। ਜਿੱਦਾਂ ਹੁਣ ਟਰੰਪ ਨੇ ਆਈਸ ਵਾਲਿਆਂ ਨੂੰ ਦਿੱਤਾ ਹੋਇਆ ਸੀ ਨਾ ਕਿ 3000 ਬੰਦਾ ਤੁਸੀਂ ਡਿਟੇਨ ਕਰਨਾ ਹੀ ਕਰਨਾ ਹਰੇਕ ਮਹੀਨੇ, ਜੋ ਮਰਜ਼ੀ ਕੁਝ ਹੋ ਜਾਵੇ। ਐਸੇ ਤਰ੍ਹਾਂ ਹੁਣ ਟਰੰਪ ਸਾਹਿਬ ਨੇ ਇਹ ਫਰਮਾ ਦਿੱਤਾ ਕਿ ਤੁਸੀਂ 100 ਤੋਂ 130 ਬੰਦੇ ਹਰ ਮਹੀਨੇ ਇੱਦਾਂ ਦੇ ਲੱਭਣੇ ਆ ਜਿਨ੍ਹਾਂ ਨੇ ਨਾਗਰਿਕਤਾ ਲਿੱਤੀ ਹੋਈ ਆ ਜਾਂ Green Card ਉਹਨਾਂ ਦੇ ਕੋਲ ਹੋ ਗਏ, ਪਰ ਉਹਨਾਂ ਦੇ ਜਿਹੜੇ ਪਿਛੋਕੜ ਜਾਂ ਉਹਨਾਂ ਦਾ ਕੋਈ ਕ੍ਰਿਮੀਨਲ ਜਾਂ ਉਹਨਾਂ ਨੇ ਫਰਾਡ ਕੀਤੇ ਹੋਏ ਆ। ਔਰ ਹੁਣ ਜਿਨ੍ਹਾਂ ਨੇ ਵਿਆਹ ਕਰਾ ਕੇ ਕੀਤੇ ਹੋਏ ਆ, ਤੁਹਾਨੂੰ ਪਤਾ ਵਿਆਹ ਵਾਲੇ ਕੇਸ ਵੀ ਫੜ ਹੋਏ ਆ ਕਿੰਨੇ, ਉਹਦੇ ਵਿੱਚ ਵੀ ਕੀ ਕੁਝ ਫਰਾਡ ਹੋ ਰਿਹਾ ਸੀਗਾ। ਆਪਾਂ ਨਹੀਂ ਕਹਿੰਦੇ ਕਿ ਆਪਾਂ ਚਲੋ ਬਾਹਰ ਆਏ, ਆਪਾਂ ਨੂੰ ਰਸਤਾ ਨਹੀਂ ਮਿਲਦਾ ਪਿਆ, ਚਲੋ ਆਪਾਂ ਕੋਈ ਵੀ ਇਦਾਂ ਦਾ ਰਸਤਾ ਯੂਜ਼ ਕਰਕੇ ਆਪਾਂ ਪੱਕੇ ਹੋ ਗਏ, ਪਰ ਆਪਣਾ ਕੋਈ ਵੀ ਇੱਥੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਆਪਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਕਰ ਰਹੇ, ਆਪਾਂ ਹਰ ਕਿਸੇ ਦੀ ਹੈਲਪ ਕਰਦੇ ਪਏ ਆ, ਪਰ ਸਿਰਫ ਸਿਰਫ ਆਪਾਂ ਇੱਥੇ ਰੈਗੂਲਾਈਜ਼ ਹੋਣ ਲਈ ਰਸਤਾ ਟੇਢਾ ਯੂਜ਼ ਕੀਤਾ। ਸੋ ਪਰ ਜਿਹੜੇ ਇੱਦਾਂ ਦੇ ਲੋਕ ਆ ਨਾ, ਜਿਹੜੇ ਵਾਕਈ ਹੀ ਕ੍ਰਿਮੀਨਲ ਮਾਈਂਡ ਦੇ ਆ, ਜਿਨ੍ਹਾਂ ਨੇ ਕ੍ਰਿਮੀਨਲ ਕਰਨਾ, ਕ੍ਰਿਮੀਨਲ ਕੀਤਾ ਤੇ ਬਾਅਦ ਦੇ ਵਿੱਚ ਵੀ ਨਹੀਂ ਹਟਣਾ, ਸੋ ਉਹ ਲੋਕਾਂ ਦੀ ਵਜ੍ਹਾ ਤੋਂ ਬਹੁਤ ਲੋਕ ਟੰਗੇ ਜਾਣਗੇ। ਤੇ ਹੁਣ ਅਮਰੀਕਾ ਦੇ ਵਿੱਚ ਇਹ ਅੱਗ ਲੱਗ ਚੁੱਕੀ ਆ ਕਿ ਹੁਣ ਤੁਹਾਡੇ ਕੇਸ ਖੰਗਾਲੇ ਜਾਣਗੇ। ਹਾਲਾਂਕਿ ਪਹਿਲਾਂ ਉਹ ਲੋਕ ਸੋਚਦੇ ਸੀ ਕਿ ਸਾਡੇ ਤੱਕ ਨਹੀਂ ਪਹੁੰਚਣਾ ਜਾਂ ਸਾਡਾ ਕੁਝ ਵੀ ਨਹੀਂ ਹੋਣਾ, ਸਾਡੇ ਤੱਕ ਟਰੰਪ ਪ੍ਰਸ਼ਾਸਨ ਪਹੁੰਚ ਨਹੀਂ ਸਕਦਾ, ਸਿਰਫ ਸਿਰਫ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਹੈਗੇ ਆ ਜਾਂ ਉਹਨਾਂ ਦੇ ਕੋਲ ਹਲੇ ਤੱਕ ਕੁਝ ਡਾਕੂਮੈਂਟ ਨਹੀਂ ਆ, ਸੋ ਉਹਨਾਂ ਤੱਕ ਹੀ ਸੀਮਿਤ ਰਹੇਗਾ। ਪਰ ਟਰੰਪ ਪ੍ਰਸ਼ਾਸਨ ਨੇ ਸ਼ੁਰੂ ਤੋਂ ਹੀ ਕਿਹਾ ਹੋਇਆ ਕਿ ਜਿੰਨੇ ਵੀ ਇੱਥੇ ਬਾਹਰੋਂ ਆਏ ਹੋਏ ਆ, ਮੈਂ ਸਾਰਿਆਂ ਨੂੰ ਕੱਢੂੰਗਾ। ਉਹਨੇ ਇਹ ਨਹੀਂ ਸੀ ਕਿਹਾ ਵੀ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ, ਉਹਨੇ ਕਿਹਾ ਤਾਂ ਜਿੰਨੇ ਵੀ ਸਾਰੇ ਬਾਹਰੋਂ ਆਏ ਹੋਏ ਆ। ਬਾਹਰੋਂ ਤਾਂ ਹੁਣ ਤੁਸੀਂ ਚਾਹੇ ਨਾਗਰਿਕਤਾ ਲੈ ਲਈ ਆ, ਹੈ ਤਾਂ ਤੁਸੀਂ ਵੀ ਬਾਹਰ ਦੇ ਹੀ ਆ। ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਆਪਣਾ ਇੱਕ ਪੰਜਾਬ ਦਾ ਬਿਜ਼ਨਸਮੈਨ ਚੱਕ ਕੇ ਇਹਨਾਂ ਨੇ ਡਿਪੋਰਟ ਕੀਤਾ। ਕੀ ਵਜ੍ਹਾ ਸੀ ਕਿ ਜਦ ਕਿ ਉਹਦੇ ਕੋਲ ਐਡਾ ਕੁ ਜ਼ਿਆਦਾ ਬਿਜ਼ਨਸ ਸੀਗਾ ਇੱਥੇ, ਕਿੰਨੇ ਤਾਂ ਉਹਦੇ ਕੋਲ ਗੈਸ ਸਟੇਸ਼ਨ ਸੀ, ਕਿੰਨੇ ਬੰਦੇ ਉਹਦੇ ਅੰਡਰ ਕੰਮ ਕਰਦੇ ਸੀਗੇ, ਪਰ ਚੱਕਿਆ ਕਿਹੜੀ ਵੱਲੋਂ? ਮੋਬਾਇਲ ਦੇ ਛੋਟੇ ਜਿਹੇ ਇੱਕ ਲਫੜੇ ਤੋਂ। ਛੋਟਾ ਜਿਹਾ ਮੋਬਾਇਲ ਦਾ ਕੇਸ ਚੱਲਦਾ ਪਿਆ ਸੀ, ਉਹ ਵੀ ਭੁਗਤ ਚੁੱਕੇ ਸੀ, ਕਿੰਨੇ ਸਾਲ ਪੁਰਾਣਾ ਸੀਗਾ, ਤਾਂ ਵੀ ਉਹਨੂੰ ਡਿਪੋਰਟ ਕੀਤਾ। ਸੋ ਐਸੇ ਤਰ੍ਹਾਂ ਕੀ ਤੁਹਾਨੂੰ ਨਾਗਰਿਕਤਾ ਜਿਹੜੀ ਉਹ ਤੁਹਾਡੀ ਕੈਂਸਲ ਨਹੀਂ ਕਰਨਗੇ? ਕੀ ਇਹਨਾਂ ਨੇ ਇਹੀ ਕਹਿਣਾ ਜਦੋਂ ਨਾਗਰਿਕਤਾ ਵੈਸੇ ਤਾਂ ਕੈਂਸਲ ਹੋ ਨਹੀਂ ਸਕਦੀ, ਪਰ ਉਹਦੇ ਵਿੱਚ ਇਹ ਨਿਯਮ ਆ ਕਿ ਅਗਰ ਤੁਸੀਂ ਨੈਸ਼ਨੈਲਿਟੀ ਜਦੋਂ ਅਪਲਾਈ ਕਰਦੇ ਹੋ, ਉਹਦੇ ਵਿੱਚ ਡਾਕੂਮੈਂਟ ਦਿੰਦੇ ਆ, ਅਗਰ ਤੁਸੀਂ ਕੋਈ ਵੀ ਫਰਾਡ ਜਾਂ ਝੂਠ ਬੋਲ ਕੇ ਉਹ ਚੀਜ਼ ਲੈਂਦੇ ਆ ਜਾਂ ਪਹਿਲਾਂ ਨਾਗਰਿਕਤਾ ਲੈਣ ਤੋਂ ਝੂਠ ਜਾਂ ਕ੍ਰਿਮੀਨਲ ਬਹੁਤ ਵੱਡੇ ਪੱਧਰ ਤੇ ਕੀਤਾ ਤੇ ਦੱਸਿਆ ਨਹੀਂ ਹੁੰਦਾ, ਸੋ ਉਹਦੇ ਤਹਿਤ ਤੁਹਾਡੀ ਡੀ ਨੈਚੁਰਲਾਈਜ਼ ਕੀਤੀ ਜਾ ਸਕਦੀ ਆ। ਸੋ ਤੁਹਾਨੂੰ ਪਤਾ ਕਿ ਤੁਹਾਡੇ ਪੁਰਾਣੇ ਕੇਸ ਹੀ ਖੰਗਾਲਦੇ ਪਏ ਆ ਕਿ ਤੁਹਾਡਾ ਕੋਈ ਪੁਰਾਣਾ ਕੋਈ ਇੱਦਾਂ ਦਾ ਸਾਨੂੰ ਕੋਈ ਮਿਲ ਜਾਵੇ ਤੇ ਜਿਹਦੇ ਕਰਕੇ ਅਸੀਂ ਤੁਹਾਡੇ ਉੱਪਰ ਕਾਰਵਾਈ ਕਰ ਸਕੀਏ। ਤੇ ਬਹੁਤ ਭਰਾਵਾਂ ਦੇ ਉੱਪਰ ਹੁਣ ਇਹ ਕਾਰਵਾਈ ਹੋਣੀ ਸਟਾਰਟ ਹੋ ਗਈ ਆ। ਹੁਣ ਜਿੰਨੇ ਟਰੱਕ ਡਰਾਈਵਰ ਭਰਾ ਆਪਣੇ ਸੀਗੇ, ਚੱਲ ਉਹਦਾ ਲਾਇਸੈਂਸ ਬਣ ਗਿਆ, ਟੁੱਟ ਗਿਆ, ਕੈਂਸਲ ਹੋ ਗਿਆ ਜਾਂ ਕੁਝ ਵੀ ਹੋ ਗਿਆ, ਪਹਿਲਾਂ ਇਹ ਗੇਮਾਂ ਚੱਲਦੀਆਂ ਪਈਆਂ, ਸਾਰੇ ਦਾ ਸਾਰਾ ਟਰੱਕ ਇੰਡਸਟਰੀ ਹਿਲਾ ਕੇ ਰੱਖ ਦਿੱਤਾ ਟਰੰਪ ਪ੍ਰਸ਼ਾਸਨ ਨੇ। ਸਾਰੇ ਜਿੰਨੇ ਨਾਨ ਡੋਮਿਸਾਈਲ CDL licence driver ਸੀਗੇ, ਉਹਨਾਂ ਨੂੰ ਬੇਰੋਜ਼ਗਾਰ ਦਿੱਤਾ ਇੱਕ ਤਰ੍ਹਾਂ ਦਾ ਟਰੰਪ ਪ੍ਰਸ਼ਾਸਨ ਨੇ। ਘਰਾਂ 'ਚ ਬੈਠ ਗਏ ਵਿਚਾਰੇ, ਡਰਦੇ ਚਲਾਉਂਦੇ ਨਹੀਂ, ਕਿਸੇ ਨੂੰ ਕੰਪਨੀ ਨੇ ਕੱਢਤਾ, ਕਿਉਂਕਿ ਨਵਾਂ ਨਿਯਮ ਇਹਨਾਂ ਨੇ ਬਣਾਤਾ। ਹੁਣ ਕੰਪਨੀ ਨੂੰ ਵੀ ਫਾਈਨ ਕੀਤਾ ਜਾਵੇਗਾ $50,000 ਦਾ ਅਗਰ ਕੋਈ ਇੱਦਾਂ ਦੇ ਬੰਦੇ ਨੂੰ ਕੰਮ ਤੇ ਰੱਖੇਗੀ। ਔਰ ਤੁਹਾਨੂੰ ਪਤਾ ਹੀ ਹੈ ਹੁਣ ਹਿੱਲੀ ਪਈ ਹੈ ਇਸ ਟਾਈਮ ਤੇ ਉੱਪਰ ਟਰੱਕ ਇੰਡਸਟਰੀ। ਔਰ ਬਾਰਡਰ ਤੁਸੀਂ ਦੇਖ ਲਓ ਕੀ ਹਾਲਾਤ ਕੀਤੇ ਹੋਏ ਆ, 2.5 ਮਿਲੀਅਨ ਦੇ ਬੰਦਾ ਇੱਥੋਂ ਕੱਢ ਦਿੱਤਾ ਇਹਨਾਂ ਨੇ ਅਮਰੀਕਾ ਦੇ ਵਿੱਚ। ਤੇ ਹੁਣ ਇਹਨਾਂ ਕੋਲ ਕੰਮ ਬਹੁਤ ਥੋੜਾ, ਵਰਕ ਬੰਦੇ ਬਹੁਤ ਜ਼ਿਆਦਾ, ਹੁਣ ਸਾਰੇ ਦੇ ਸਾਰੇ ਟੁੱਟ ਕੇ ਪੈ ਗਏ ਆ Green Card ਵਾਲਿਆਂ ਦੇ ਉੱਪਰ ਤੇ ਨਾਗਰਿਕਤਾ ਵਾਲਿਆਂ ਦੇ, ਜਿਨ੍ਹਾਂ ਨੇ ਸਿਟੀਜ਼ਨਸ਼ਿਪ ਲਈ ਆ। ਤੇ ਹੁਣ ਤੁਸੀਂ ਕੋਈ ਗਲਤੀ ਨਾ ਕਰਿਓ ਮੇਰਾ ਭਰਾ, ਅਗਰ ਤੁਸੀਂ ਕੋਈ ਗਲਤੀ ਕਰੋਗੇ ਤਾਂ ਬਚਣਾ ਕੋਈ ਨਹੀਂ। ਛੋਟੇ ਤੋਂ ਛੋਟੇ ਜੁਰਮ, ਜਿਹੜਾ ਤੁਹਾਡੀ ਟਿਕਟ ਹੁੰਦੀ ਹੈ ਨਾ, ਤੁਸੀਂ ਪੀ ਕੇ ਗੱਡੀ ਚਲਾ ਰਿਹਾ, ਉਹਨੂੰ ਵੀ ਇਹਨਾਂ ਨੇ ਚੀਜ਼ਾਂ ਦੇ ਵਿੱਚ ਪਾਇਆ ਹੈ ਕਿ ਤੁਸੀਂ ਪਤਾ ਨਹੀਂ ਬਹੁਤ ਵੱਡਾ ਕ੍ਰਾਈਮ ਕਰ ਦਿੱਤਾ। ਨਸ਼ਾ ਕਰਨ ਦੇ ਆਦੀ ਹੋ, ਨਸ਼ਾ ਤੁਹਾਡੇ ਕੋਲ ਪਾਇਆ ਗਿਆ, ਤੁਹਾਡੇ ਕੋਲ ਫੜ ਹੋ ਗਿਆ, ਤੁਹਾਡੇ ਉੱਪਰ ਵੱਡੇ ਆਰੋਪ ਲੱਗਣਗੇ, ਤਾਂ ਵੀ ਤੁਸੀਂ ਨਹੀਂ ਬਚ ਸਕਦੇ। ਹੁਣ ਤੱਕ ਤਾਂ ਇੱਥੇ ਤੱਕ ਤੋਂ ਅਸੀਂ ਆਪਣੇ ਗੁਆਂਢੀ ਨਾਲ ਲੜ ਵੀ ਨਹੀਂ ਸਕਦੇ। ਅਗਰ ਤੁਹਾਡਾ ਗੁਆਂਢੀ ਬਦਕਿਸਮਤੀ ਦੇ ਨਾਲ ਅਮਰੀਕਨ ਮੂਲ ਦਾ ਔਰ ਤੁਸੀਂ ਉਹਦੇ ਨਾਲ ਲੜ ਪਏ ਤਾਂ ਤੁਸੀਂ ਆਪਣੀ ਖੈਰ ਨਾ ਮਨਾਇਓ, ਤੁਹਾਡੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਣੀ ਆ। ਸੋ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਡਰਾਉਣਾ ਜਾਂ ਕੁਝ ਵੀ ਕਰਾਉਣਾ। ਬਾਕੀ ਤੁਸੀਂ ਖੁਦ ਸਮਝ ਰਹੇ ਹੋਵੋਗੇ, ਤੁਸੀਂ ਖੁਦ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰੋਗੇ, ਤੁਸੀਂ ਰਹਿ ਰਹੇ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ, ਇਸ ਟਾਈਮ ਦੇ ਉੱਪਰ ਕੀ ਕੁਝ ਹੋ ਰਿਹਾ, ਕਿਉਂਕਿ ਟਰੰਪ ਪ੍ਰਸ਼ਾਸਨ ਦਾ ਸਮਝ ਨਹੀਂ ਲੱਗਦੀ ਪਈ। ਟਰੰਪ ਤੁਹਾਨੂੰ ਪਤਾ ਕਿ ਰਾਜਨੀਤੀ ਉਹ ਇਦਾਂ ਦੀ ਕਰਦਾ ਜਿੱਦਾਂ ਉਹ ਰਾਜਾ ਹੁੰਦਾ, ਜੋ ਉਹ ਕਹਿ ਦਿੰਦਾ ਉਹ ਕਰਦਾ ਹੀ ਕਰਦਾ, ਔਰ ਹੁੰਦਾ ਵੀ ਆ ਔਰ ਅਮਲ ਵੀ ਹੋਇਆ। ਦੇਖ ਲਓ, 2.5 ਮਿਲੀਅਨ ਬੰਦਿਆਂ ਨੂੰ ਕੱਢ ਚੁੱਕਿਆ ਉਹ, ਤੇ ਹੁਣ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਰਿਵਰਸ ਮਾਈਗ੍ਰੇਸ਼ਨ ਸਟਾਰਟ ਹੋ ਗਈ ਆ ਕਿ ਜਿੱਦਾਂ ਲੋਕ ਪਹਿਲਾਂ ਐਂਟਰ ਹੁੰਦੇ ਸੀ, ਮੇਲੇ ਲੱਗੇ ਰਹਿੰਦੇ ਸੀ ਨਾ, ਤੇ ਹੁਣ ਇੱਦਾਂ ਹੀ ਉਲਟਾ ਹੋਇਆ ਹੋਇਆ ਕੰਮ, ਅਮਰੀਕਾ ਛੱਡ ਛੱਡ ਕੇ ਜਾ ਰਿਹਾ ਲੋਕ, ਕੈਨੇਡਾ ਨੂੰ ਜਾ ਰਹੇ ਆ। ਹੁਣ ਕੈਨੇਡਾ ਦੀ ਰਿਵਰਸ ਮਾਈਗ੍ਰੇਸ਼ਨ ਸਟਾਰਟ ਹੋ ਗਈ। ਕੈਨੇਡਾ ਦੇ ਵਿੱਚ ਪਹਿਲਾਂ ਇੱਕ ਬਹੁਤ ਖਿਲਾਰੇ ਪਏ ਆ, ਪਰ ਲੋਕਾਂ ਨੂੰ ਸਮਝ ਲੱਗਦਾ ਕਿ ਅਸੀਂ ਅਮਰੀਕਾ ਤੋਂ ਜ਼ਿਆਦਾ ਸੇਫ ਕੈਨੇਡਾ ਦੇ ਵਿੱਚ ਆ, ਕਿਉਂਕਿ ਇੱਥੇ ਜ਼ਿਆਦਾ ਮਾਹੌਲ ਗਰਮ ਹੋਇਆ ਹੋਇਆ। ਹਾਲਾਂਕਿ ਟਰੰਪ ਪ੍ਰਸ਼ਾਸਨ ਨੇ ਇੰਟਰਵਿਊ ਦੇ ਵਿੱਚ ਕਿਹਾ ਵੀ ਸੀ ਕਿ ਮੈਨੂੰ ਮਿਨੀਸੋਟਾ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਥੋੜ੍ਹੀ ਜਿਹੀ ਨਰਮੀ ਕਰੂੰਗਾ, ਤੇ ਉੱਥੇ ਉਹ 700 ਫੈਡਰਲ ਏਜੰਟਾਂ ਨੂੰ ਵੀ ਵਾਪਸ ਬੁਲਾਇਆ ਗਿਆ। ਪਰ ਫਿਰ ਵੀ ਲੋਕ ਡਰ ਰਹੇ ਆ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਅਗਲੀ ਕਾਰਵਾਈ ਕੈਲੀਫੋਰਨੀਆ ਦੇ ਵਿੱਚ ਹੋਣੀ ਆ ਤੇ ਅਗਲੀ ਕਾਰਵਾਈ Green Card ਤੇ ਜਿਹੜੇ ਸਿਟੀਜ਼ਨਸ਼ਿਪ ਲਿੱਤੀਆਂ ਹੋਈਆਂ ਝੂਠ ਬੋਲ ਕੇ ਜਾਂ ਕੋਈ ਫਰਾਡ ਕਰਕੇ, ਉਹਨਾਂ ਦੇ ਉੱਪਰ ਹੋਣ ਜਾ ਰਹੀ ਆ। ਬਾਕੀ ਆਪਾਂ ਤਾਂ ਇਹੀ ਅਰਦਾਸ ਕਰਦੇ ਕਿ ਰੱਬਾ ਇਦਾਂ ਦਾ ਕੋਈ ਦਿਨ ਨਾ ਲਿਆਈਂ, ਨਾ ਕੁਛ ਇਦਾਂ ਦਾ ਹੋਵੇ, ਚੜ੍ਹਦੀ ਕਲਾ 'ਚ ਰਹਿਣ ਜਿੰਨੇ ਆਪਣੇ ਭਰਾ ਆਪਣੇ ਪੰਜਾਬੀ ਕਮਾਉਣ ਗਏ ਆ, ਸਾਰੇ ਵੱਡੇ ਵੱਡੇ ਸੁਪਨੇ ਲੈ ਕੇ ਗਏ ਆ, ਸਾਰਿਆਂ ਦੇ ਪੂਰੇ ਹੋਣ ਤੇ ਖੁਸ਼ੀਆਂ ਰਹਿਣ ਉਹਨਾਂ ਦੇ ਘਰਾਂ 'ਚ। ਆਪਾਂ ਤਾਂ ਇਹੀ ਅਰਦਾਸ ਕਰਦੇ ਆ। ਬਾਕੀ ਤੁਸੀਂ ਆਪਣੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ, ਤੁਹਾਡੀ ਕੀ ਰਾਏ ਹੈ ਤੁਸੀਂ ਜ਼ਰੂਰ ਦੱਸਿਓ ਇਸ ਦੇ ਬਾਰੇ 'ਚ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅਜੇ ਤੱਕ ਨਹੀਂ ਕੀਤਾ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਪਹੁੰਚ ਸਕੇ। ਬਾਕੀ ਤੁਹਾਡੀ ਸਪੋਰਟ ਦੀ ਵੀ ਬਹੁਤ ਜ਼ਰੂਰਤ ਆ ਪੰਜਾਬੀਓ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.